ਫਤਿਹ। ਸਤਿਗੁਰਾਂ ਨੇ ਮਹਾਨ ਕਿਰਪਾ ਕੀਤੀ ਹੈ। ਸੱਚੇ ਸਤਿਗੁਰੂ ਨੇ ਸਾਡੇ ਤੇ ਤਰਸ ਖਾਧਾ, ਉਹਨਾਂ ਤਰਸ ਕੀਤਾ ਤਾਂ ਇੱਥੇ ਰਲ ਮਿਲ ਬੈਠ ਕੇ ਇਕੱਠੇ ਹੋ ਕੇ ਸਤਿਗੁਰੂ ਦੀ ਸੰਗਤ ਕਰ ਰਹੇ ਹਾਂ। ਨਹੀਂ ਤੇ ਸਤਿਗੁਰੂ ਜੀ ਬਾਣੀ ਅੰਦਰ ਜ਼ਿਕਰ ਕਰਦੇ, ਬਿਨ ਭਾਗਾਂ ਸਤ ਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੇ ਜੀਉ। ਬੜੀ ਦੁਨੀਆ ਤੁਰੀ ਫਿਰਦੀ ਹੈ। ਬੜਿਆਂ ਨੂੰ ਕਹਿ ਕਹਿ ਕੇ ਵੀ ਥੱਕ ਜਾਈਦਾ, ਬੜਿਆਂ ਨੂੰ ਕਹੀਦਾ ਵੀ ਹੈ, ਪਰ ਅਸਲ ਸਿੱਖ ਉਹ ਹੈ, ਅਸਲ ਗੁਰੂ ਦਾ ਪਿਆਰਾ ਹੀ ਉਹ ਹੈ ਜਿਹੜਾ ਤੁਹਾਡੀ ਵਿਚਾਰਧਾਰਾ ਦਾ ਫੈਨ ਹੋ ਜਾਵੇ। ਅੱਜ ਦਾ ਸਮਾਂ ਜਿਹੜਾ ਘੋਰ ਕਲਯੁਗ ਦਾ ਬੜਾ ਭਿਆਨਕ ਹੈ। ਬੜੀਆਂ ਖਾਸ ਕਰਕੇ ਸਾਡੇ ਸਿੱਖ ਪੰਥ ਨੂੰ ਬੜੇ ਤਰ੍ਹਾਂ ਦੀਆਂ ਜੋਕਾਂ ਚੁੰਬੜੀਆਂ, ਜਿਹੜੀਆਂ ਕਿ ਉਹਨਾਂ ਦੀ ਇੱਛਾ ਇਹ ਹੈ ਕਿ ਇਹ ਕੌਮ ਹੈ ਜਿਹੜੀ ਕਿੰਨੀਆਂ ਕੁਰਬਾਨੀਆਂ, ਕਿੰਨੀਆਂ ਸ਼ਹੀਦੀਆਂ ਦੇ ਬਾਵਜੂਦ ਵੀ ਅੱਜ ਫਿਰ ਉਵੇਂ ਵਸਦੀ ਹੈ। ਇਹ ਵਸਦੀ ਰਹਿਣੀ ਹੈ, ਇਹ ਪੰਥ ਚੱਲਦਾ ਹੀ ਰਹਿਣਾ ਹੈ। ਬੜੇ ਲੋਕ ਬੜੀਆਂ ਕਥਾਵਾਂ, ਲੋਕ ਝੂਠੀਆਂ ਜਿਹੀਆਂ ਬੁੱਕਾਂ ਪੜ੍ਹ ਕੇ ਕਿਤਾਬਾਂ, ਆਏਂ ਹੋ ਜਾਣਾ ਜੀ ਦੁਨੀਆ ਦਾ ਹੁਣ ਨਾਸ਼ ਹੋ ਜਾਏਗਾ, ਆਏਂ ਕਲਯੁਗ ਦਾ ਅਵਤਾਰ ਹੋਰ ਆਏਗਾ। ਮੈਂ ਇੱਕ ਗੱਲ ਕਲੀਅਰ ਕਰ ਦੇਵਾਂ ਕਥਾ ਦੀ ਆਰੰਭਤਾ ਦੇ ਵਿੱਚ, ਅੱਗੇ ਵੀ ਇਹ ਬੇਨਤੀ ਕਰਦਾ, ਜੋ ਕਲਗੀਆਂ ਵਾਲੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਰ ਗਏ, ਨਾ ਕਿਸੇ ਨੇ ਕੀਤਾ ਸੀ ਤੇ ਨਾ ਕਰਨਾ ਤੇ ਨਾ ਕੋਈ ਕਰਨ ਵਾਲਾ ਪੈਦਾ ਹੋਏਗਾ। ਦੁਨੀਆ ਤੇ ਜੋ ਮਰਜ਼ੀ ਆਉਂਦਾ ਜਾਂਦਾ ਰਹੇ, ਤੇ ਅਸੀਂ ਆ ਧੀਆਂ ਪੁੱਤਰ ਉਹਨਾਂ ਦੇ, ਤੇ ਉਹਨਾਂ ਨੇ ਸਾਨੂੰ ਲੜ ਕਿਹਦੇ ਲਾਇਆ? ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਗੁਰੂ ਦੀ ਮੰਨਾਂਗੇ ਕਿਵੇਂ? ਹਾਜ਼ਰ ਹੋਈਏ, ਹਾਜ਼ਰ ਹੋਣ ਦਾ ਯਤਨ ਕਰੀਏ। ਜਿਵੇਂ ਇੱਕ ਇਤਿਹਾਸਕ ਵਾਰਤਾ ਆਉਂਦੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਬਿਰਾਜ ਰਹੇ ਨੇ। ਰਾਤਰੀ ਦਾ ਵੇਲਾ ਹੋਇਆ, ਰਹਿਰਾਸ ਸਾਹਿਬ ਜੀ ਦਾ ਪਾਠ ਹੋਇਆ, ਸੋਹਿਲਾ ਸਾਹਿਬ ਜੀ ਦੀ ਬਾਣੀ ਪੜ੍ਹੀ ਗਈ, ਸਤਿਗੁਰੂ ਵਿਸ਼ਰਾਮ ਵਿੱਚ ਹੋਏ। ਜਿਹੜੇ ਰਾਤ ਦੇ ਪਹਿਰੇ ਵਾਲੇ ਸੀ, ਉਹਨਾਂ ਨੂੰ ਇਹ ਸੀ ਕਿ ਸਤਿਗੁਰੂ ਜੀ ਆਰਾਮ ਕਰ ਰਹੇ।
ਸਤਿਗੁਰੂ ਆਰਾਮ ਕਰ ਰਹੇ, ਪਰ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਭਿੰਨੀ ਰੈਣੜੀਏ ਤਾਂ ਮੱਖਣ ਤਾਰੇ, ਜਗ ਹੈ ਸੰਤ ਜਨਾ ਮੇਰੇ ਰਾਮ ਪਿਆਰੇ। ਉਹ ਕਿੱਥੇ ਸੌਂਦੇ ਨੇ? ਪਰ ਉਹਨਾਂ ਨੂੰ ਦੁਨਿਆਵੀ ਸੋਚ ਹੈ ਕਿ ਗੁਰੂ ਸਾਹਿਬ ਜੀ ਆਰਾਮ ਕਰਦੇ, ਮਹਾਰਾਜ ਸੌਂ ਗਏ। ਸੁਣਿਆ ਸੀ ਦਿਨ ਦੇ ਵਿੱਚ ਵੀ ਇੱਥੇ ਇਲਾਕੇ ਦੇ ਵਿੱਚ, ਇੱਥੇ ਨੇੜੇ ਹੀ ਦਮਦਮਾ ਸਾਹਿਬ ਦੀ ਧਰਤੀ ਤੇ ਕੋਈ ਮੇਲਾ ਹੋ ਰਿਹਾ, ਰਾਸ ਪਾਈ ਜਾਣੀ ਹੈ। ਮਨ ਕੀਤਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਆਰਾਮ ਕਰ ਰਹੇ ਤੇ ਚਲੋ ਆਪਾਂ ਮੇਲਾ ਵੇਖ ਆਈਏ। ਸਾਡਾ ਵੀ ਮਨ ਕਈ ਵਾਰੀ ਉਡਾਰੀਆਂ ਮਾਰਦਾ, ਕਈਆਂ ਦਾ ਹੁਣ ਵੀ ਇੱਥੇ ਬੈਠੇ ਬੈਠੇ ਗਿਆ ਹੋਊ ਕਿਤੇ ਬਾਹਰ, ਕਿਸੇ ਦਾ ਕਿਤੇ, ਕਿਸੇ ਦਾ ਕਿਤੇ। ਤੇ ਸਾਧ ਸੰਗਤ ਜੀ, ਤੇ ਬੇਨਤੀ ਇਹ ਕਿ ਹਾਜ਼ਰ ਰਹਿ ਕੇ ਜਿੰਨਾ ਵੀ ਬੈਠਣਾ ਸਮਾਂ, 10 ਮਿੰਟ ਬੈਠੀਏ, ਅੱਧਾ ਘੰਟਾ ਬੈਠੀਏ, ਜਿੰਨਾ ਕੁ ਸਤਿਗੁਰੂ ਦਇਆ ਕਰਦੇ ਹੈ, ਇਕਾਗਰਤਾ ਨਾਲ ਬੈਠੀਏ। ਦੁਨੀਆ ਦੇ ਵਿੱਚ ਮੈਂ ਵਿਚਰਦਾ, ਲੋਕਾਂ ਨੂੰ ਮਿਲੀਦਾ ਹੈ, ਹਰ ਇੱਕ ਦੁਖੀ, ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਔਲਾਦ ਤੋਂ ਦੁਖੀ, ਕੋਈ ਨਹੀਂ ਔਲਾਦ ਹੋਈ ਤਾਂ ਦੁਖੀ, ਜੇ ਔਲਾਦ ਹੋ ਗਈ ਤੇ ਉਹ ਚਿੱਟੇ ਦੇ ਧੱਕੇ ਚੜ੍ਹ ਗਿਆ, ਨਸ਼ਿਆਂ ਨੂੰ ਲੱਗ ਗਿਆ, ਨਸ਼ੇੜੀ ਹੋ ਗਿਆ। ਜਿਵੇਂ ਅੱਜ ਦਾ ਦੌਰ ਸਾਡੇ ਪੰਜਾਬ ਦੀ ਧਰਤੀ ਤੇ ਚੱਲ ਰਿਹਾ ਹੈ, ਹਰ ਇੱਕ ਦੁਖੀ ਹੈ। ਪਰ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਤੇ ਜਿਹੜਾ ਸਤਿਗੁਰ ਜੋਗੀ ਦੇ ਨਾਲ ਜੁੜਨ ਦਾ ਯਤਨ ਕਰੇਗਾ, ਉਹ ਜੋਗ ਸਾਧਨਾ ਦੇ ਵਿੱਚ ਜੁੜ ਜਾਵੇਗਾ। ਜੋਗ ਸਾਧਨਾ ਦਾ ਅਰਥ ਇਹ ਨਾ ਸਮਝਣਾ ਕਿ ਕੋਈ ਅਲੱਗ ਚੌਂਕੜਾ ਹੈ ਜਾਂ ਅਲੱਗ ਤਰ੍ਹਾਂ ਦੀ ਕੋਈ ਭਗਤੀ ਹੈ। ਨਹੀਂ, ਸਤਿਗੁਰੂ ਕਹਿੰਦੇ, ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਤਾਂ ਤੇ ਆਓ, ਅੱਜ ਸਾਵਣ ਦਾ ਮਹੀਨਾ ਚੜ੍ਹਿਆ, ਆਪ ਜੀ ਨੇ ਬਾਰਹਮਾਹਾ ਸਾਹਿਬ ਜੀ ਦਾ ਪਾਠ ਸਰਵਣ ਕੀਤਾ। ਅੱਜ ਦੇ ਮਹੀਨੇ ਦੀ ਸ਼ਬਦ ਦੀ ਵਿਚਾਰ ਆਪਾਂ ਪ੍ਰਾਰੰਭ ਕਰੀਏ। ਗੁਰੂ ਗ੍ਰੰਥ ਸਾਹਿਬ ਜੀ ਦੇ 134 ਅੰਗ ਦੇ ਇਹ ਸ਼ਬਦ ਹੈ। ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ। ਆਓ, ਨਾਲ ਨਾਲ ਮੈਂ ਇਤਿਹਾਸਕ ਪੱਖ ਵੀ ਆਪ ਜੀ ਦੇ ਨਾਲ ਸਾਂਝ ਪਾਉਂਦਾ ਜਾਵਾਂਗਾ। ਆਓ ਪਹਿਲਾਂ ਸ਼ਬਦ ਦੀ ਆਰੰਭਤਾ ਕਰੀਏ, ਸਾਰੇ ਮਨ ਬਿਰਤੀਆਂ ਇਕਾਗਰ ਕਰੀਏ। ਮਨ ਦੀ ਇਕਾਗਰਤਾ ਵਾਸਤੇ, ਮਨ ਦੇ ਟਿਕਾਅ ਦੇ ਵਾਸਤੇ ਆਓ 2 ਮਿੰਟ ਵਾਸਤੇ ਵਾਹਿਗੁਰੂ ਸਿਮਰਨ ਕਰੀਏ। ਸਾਰੇ ਕਰਿਓ ਅੱਖਾਂ ਬੰਦ, 2 ਮਿੰਟ ਵਾਸਤੇ ਜੁੜਨ ਦਾ ਯਤਨ ਕਰੀਏ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।